ਸਤਿ ਸ਼੍ਰੀ ਅਕਾਲ। ਅੱਜ ਦੇ ਅਖਬਾਰ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਅਖਬਾਰ ਦੀਆਂ ਪ੍ਰਮੁੱਖ ਖਬਰਾਂ ਅਤੇ ਉਹਨਾਂ ਦੀ ਪਿਛੋਕੜ ਬਾਰੇ ਗੱਲ ਕਰਾਂਗੇ। ਅੱਜ ਦੇ ਅਖਬਾਰ ਵਿੱਚ ਬਹੁਤ ਅਹਿਮ ਜਾਣਕਾਰੀ ਉਪਲਬਧ ਹੈ, ਜਿਸ ਨਾਲ ਸਾਡੀ ਵੀ ਜਾਣਕਾਰੀ ਵਿੱਚ ਵਾਧਾ ਹੋਏਗਾ ਅਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਪੰਜਾਬ ਵਿੱਚ ਧੁੰਦ ਦਾ ਆਗਾਜ਼ ਹੋ ਚੁੱਕਿਆ ਹੈ। ਜਾਣਦੇ ਹਾਂ ਕੀ ਕਾਰਨ ਹੈ ਧੁੰਦ ਪੈਣ ਦੇ, ਕਾਰਨ ਕੀ ਹੁੰਦੇ ਆ, ਇਹਦੇ ਵਿਗਿਆਨਕ ਕਾਰਨ ਕੀ ਨੇ। ਚਲੋ ਜਾਣਦੇ ਹਾਂ, ਸ਼ੁਰੂ ਕਰਦੇ ਹਾਂ ਅੱਜ ਦਾ ਅਖਬਾਰ ਵਿਸ਼ਲੇਸ਼ਣ ਅੱਜ ਦੇ ਗੁਰਬਾਣੀ ਸ਼ਬਦ ਤੋਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਭਾਵ ਅਸਲ ਵਿੱਦਿਆ ਉਹੀ ਹੈ ਜਿਸ ਨੂੰ ਵਿਚਾਰਨ ਨਾਲ ਇਨਸਾਨ ਕੀ ਹੈ, ਪਰਉਪਕਾਰੀ ਬਣ ਜਾਂਦਾ ਹੈ, ਦੂਜਿਆਂ ਦਾ ਭਲਾ ਕਰਨ ਵਾਲਾ ਬਣ ਜਾਂਦਾ ਹੈ। ਮਤਲਬ ਸਾਨੂੰ ਪੜ੍ਹਾਈ ਸਿਰਫ ਪੈਸੇ ਕਮਾਉਣ ਲਈ ਨਹੀਂ ਕਰਨੀ ਚਾਹੀਦੀ, ਸਗੋਂ ਸਾਨੂੰ ਚੰਗੇ ਇਨਸਾਨ ਬਣਨ ਲਈ ਤੇ ਦੂਜਿਆਂ ਦਾ ਭਲਾ ਕਰਨ ਲਈ ਵੀ ਪੜ੍ਹਾਈ ਕਰਨੀ ਚਾਹੀਦੀ ਹੈ। ਪੰਜਾਬ ਵਿੱਚ ਸੰਘਣੀ ਧੁੰਦ ਦਾ ਆਗਾਜ਼ ਹੋ ਚੁੱਕਿਆ ਹੈ, ਜਿਸ ਕਾਰਨ ਸੜਕ ਹਾਦਸਿਆਂ ਵਿੱਚ ਵੀ ਵਾਧਾ ਹੋਇਆ ਹੈ। ਪੰਜਾਬ ਵਿੱਚ 31 ਦਸੰਬਰ ਨੂੰ ਮੌਸਮ ਦੇ ਮਿਜ਼ਾਜ ਬਦਲਣ ਦੀ ਸੰਭਾਵਨਾ ਜਤਾਈ ਗਈ ਹੈ, ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਵਿਗਿਆਨੀਆਂ ਨੇ ਸੰਘਣੀ ਧੁੰਦ ਕਾਰਨ ਭਲਕੇ ਲਈ ਔਰੰਜ, ਜਦਕਿ ਉਸ ਤੋਂ ਅਗਲੇ 5 ਦਿਨਾਂ ਲਈ ਯੈਲੋ ਅਲਰਟ ਕੀ ਹੈ ਜਾਰੀ ਕੀਤਾ ਹੈ। ਔਰੰਜ ਅਲਰਟ ਕੀ ਹੁੰਦਾ ਹੈ? ਭਾਵ ਜਿਹੜੀ ਵਿਜ਼ੀਬਿਲਟੀ ਉਹ 50 ਮੀਟਰ ਤੋਂ ਘੱਟ ਹੋ ਸਕਦੀ ਹੈ, ਜਿਹੜੀ ਸੜਕ ਯਾਤਰਾ ਉਹ ਪ੍ਰਭਾਵਿਤ ਹੋ ਸਕਦੀ ਹੈ। ਸੰਘਣੀ ਧੁੰਦ ਪੈਣ ਦਾ ਕਾਰਨ ਕੀ ਹੈ? ਇਹ ਧੁੰਦ ਕੀ ਹੁੰਦੀ ਹੈ, ਕਿਉਂ ਬਣਦੀ ਹੈ, ਇਸ ਪਿੱਛੇ ਵਿਗਿਆਨਕ ਕਾਰਨ ਕੀ ਹੈ? ਚਲੋ ਜਾਣਦੇ ਹਾਂ। ਧੁੰਦ ਅਸਲ ਵਿੱਚ ਕੀ ਇੱਕ ਬੱਦਲ ਹੁੰਦਾ ਹੈ, ਠੀਕ ਹੈ, ਜੋ ਅਸਮਾਨ ਵਿੱਚ ਨਹੀਂ, ਜ਼ਮੀਨ ਦੇ ਬਿਲਕੁਲ ਉੱਪਰ ਬਣਦਾ ਹੈ। ਇਹ ਜਿਹੜਾ ਬੱਦਲ ਹੈ ਕਿਉਂ ਬਣਦਾ ਹੈ, ਇਹਦਾ ਵਿਗਿਆਨਕ ਕਾਰਨ ਕੀ ਹੈ? ਜਿਹੜੀ ਸਾਡੇ ਆਲੇ ਦੁਆਲੇ ਹਵਾ ਹੈ, ਇਹਦੇ ਵਿੱਚ ਜਿਹੜਾ ਪਾਣੀ ਹੈ ਬਹੁਤ ਹੀ ਬਰੀਕ ਕਣਾਂ ਦੇ ਰੂਪ ਵਿੱਚ ਮੌਜੂਦ ਹੁੰਦਾ ਹੈ। ਜਿਹੜੀ ਗਰਮ ਹਵਾ ਹੈ ਉਹ ਕੀ ਇਸ ਪਾਣੀ ਨੂੰ, ਇਸ ਨਮੀ ਨੂੰ ਸੋਖਣ ਦੀ ਉਹਦੇ 'ਚ ਸਮਰੱਥਾ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਸਰਦੀਆਂ ਆਉਂਦੀਆਂ ਉਦੋਂ ਜਿਹੜੀ ਸਾਡੇ ਆਲੇ ਦੁਆਲੇ ਹਵਾ ਹੈ ਉਹ ਠੰਡੀ ਹੋ ਜਾਂਦੀ ਹੈ, ਉਹਦਾ ਕੀ ਤਾਪਮਾਨ ਇੱਕਦਮ ਡਿੱਗ ਜਾਂਦਾ ਹੈ। ਜਿਹੜੀ ਠੰਡੀ ਹਵਾ ਹੈ ਇਹ ਗਰਮ ਹਵਾ ਜਿੰਨੀ ਕੀ ਜੇ ਨਮੀ ਆਪਣੇ ਅੰਦਰ ਨਹੀਂ ਰੱਖ ਸਕਦੀ। ਜਿਵੇਂ ਉਦਾਹਰਨ ਦਿੱਤੀ ਕਿ ਜਿਵੇਂ ਇੱਕ ਸਪੰਜ ਹੈ, ਸਪੰਜ ਵੀ ਕੀ ਇੱਕ ਇਹਦੇ ਪਾਣੀ ਕਿਸੇ ਹੱਦ ਤੱਕ ਹੀ ਪਾਣੀ ਸੋਖ ਸਕਦੀ ਹੈ। ਜਿਵੇਂ ਆਪਾਂ ਜਦੋਂ ਸਪੰਜ ਨੂੰ ਨਪੀੜਦੇ ਹਾਂ ਤਾਂ ਉਹਦੇ ਚੋਂ ਪਾਣੀ ਨਿਕਲ ਜਾਂਦਾ ਹੈਗਾ। ਇਹਦੀ ਸਪੰਜ ਦੀ ਵੀ ਇੱਕ ਸਮਰੱਥਾ ਹੈ, ਆਪਣੀ ਸਮਰੱਥਾ ਤੋਂ ਵੱਧ ਤਾਂ ਨਹੀਂ ਪਾਣੀ ਸੋਖ ਸਕਦੀ, ਠੀਕ ਹੈ। ਜਿਹੜੀ ਗਰਮ ਹਵਾ ਹੈ ਉਹ ਫੈਲੀ ਹੋਈ ਹੁੰਦੀ ਹੈ, ਇਸ ਲਈ ਇਹਦੇ ਵਿੱਚ ਕੀ ਬਹੁਤ ਇਹ ਆਪਣੇ ਅੰਦਰ ਬਹੁਤ ਸਾਰੀ ਨਮੀ ਨੂੰ ਸਾਂਭ ਸਕਦੀ, ਬਹੁਤ ਸਾਰੇ ਪਾਣੀ ਨੂੰ ਸਾਂਭ ਸਕਦੀ ਹੈ, ਠੀਕ ਹੈ। ਤੇ ਜਿਹੜੀ ਠੰਡੀ ਹਵਾ ਹੈ, ਜਿਹਦੀ ਸਪੰਜ ਵਾਂਗੂ ਜਦੋਂ ਸਪੰਜ ਸੁੰਗੜ ਗਈ, ਉਹਦੇ ਚੋਂ ਹਵਾ ਬਾਹਰ ਨਿਕਲ ਗਈ, ਠੀਕ ਹੈ। ਸੇਮ ਹੀ ਜਦੋਂ ਹਵਾ ਸੁੰਗੜੀ ਹੋਈ ਹੁੰਦੀ ਹੈ, ਜਦੋਂ ਠੰਡ ਹੁੰਦੀ ਹੈ, ਹਵਾ ਠੰਡੀ ਹੁੰਦੀ ਹੈ ਤਾਂ ਹਵਾ ਕੀ ਸੁੰਗੜ ਜਾਂਦੀ, ਉਸ ਵਿੱਚ ਜਿਹੜੀ ਨਮੀ ਹੈ, ਪਾਣੀ ਸਾਂਭਣ ਦੀ ਜਿਹੜੀ ਸਮਰੱਥਾ ਉਹ ਘੱਟ ਜਾਂਦੀ ਹੈ। ਉਸ ਵਿੱਚੋਂ ਕੀ ਹੈ ਜਿਹੜਾ ਵਾਧੂ ਪਾਣੀ ਹੁੰਦਾ ਉਹ ਬਾਹਰ ਨਿਕਲਣ ਲੱਗਦਾ ਹੈ। ਜਦੋਂ ਬਾਹਰ ਨਿਕਲਦਾ ਹੈ ਤਾਂ ਉਹ ਇੱਕ ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਬਣ ਜਾਂਦੀਆਂ, ਇੱਕ ਤਰ੍ਹਾਂ ਬਰਫ਼ ਦੀਆਂ ਬੂੰਦਾਂ ਬਣ ਜਾਂਦੀਆਂ, ਕੰਡੈਂਸੇਸ਼ਨ ਹੋ ਜਾਂਦੀ ਹੈ, ਵਾਸ਼ਪ ਬਣ ਜਾਂਦੇ ਨੇ। ਜਦੋਂ ਹਵਾ ਇੰਨੀ ਜ਼ਿਆਦਾ ਠੰਡੀ ਹੋ ਜਾਂਦੀ ਕਿ ਉਹ ਆਪਣੇ ਅੰਦਰ ਪਾਣੀ ਨਹੀਂ ਰੱਖ ਸਕਦੀ, ਉਹ ਪਾਣੀ ਨੂੰ ਕੀ ਆਪਣੇ ਅੰਦਰੋਂ ਬਾਹਰ ਕੱਢਦੀ ਹੈ। ਜਿਹੜਾ ਪਾਣੀ ਉਹ ਵਾਸ਼ਪ ਵਿੱਚ ਬਦਲ ਜਾਂਦਾ ਹੈਗਾ, ਪਾਣੀ ਦੀਆਂ ਛੋਟੀਆਂ ਛੋਟੀਆਂ ਬੂੰਦਾਂ ਵਿੱਚ ਬਦਲ ਜਾਂਦਾ ਹੈਗਾ। ਤੇ ਫਿਰ ਉਹ ਜਿਹੜਾ ਆਪਣੀ ਹਵਾ ਵਿੱਚ ਮਿੱਟੀ ਦੇ ਕਣ ਨੇ, ਧੂੜ ਦੇ ਕਣ ਨੇ, ਉਹਨਾਂ ਦੇ ਆਲੇ ਦੁਆਲੇ ਲਿਪਟ ਜਾਂਦਾ ਹੈਗਾ। ਜਿਹੜਾ ਉਹ ਜਦੋਂ ਲਿਪਟ ਜਾਂਦਾ, ਜਦੋਂ ਇਹ ਕਰੋੜਾਂ ਬੂੰਦਾਂ ਕੀ ਇਕੱਠੀਆਂ ਹੋ ਕੇ ਹਵਾ ਵਿੱਚ ਤੈਰਦੀਆਂ ਨੇ ਤੇ ਇੱਕ ਕੀ ਹੈ ਸੰਘਣੀ ਚਾਦਰ ਵਾਂਗ, ਸੰਘਣੀ ਧੁੰਦ ਦੀ ਚਾਦਰ ਵਾਂਗ ਵਿਖਾਈ ਦਿੰਦੀਆਂ ਨੇ, ਜਿਸ ਨੂੰ ਅਸੀਂ ਧੁੰਦ ਕਹਿੰਦੇ ਹਾਂ। ਧੁੰਦ ਬਣਨ ਲਈ ਜ਼ਰੂਰੀ ਹਾਲਤ ਕੀ ਹੈ? ਨਮੀ, ਹਵਾ ਵਿੱਚ ਕੀ ਪਾਣੀ ਦੀ ਮਾਤਰਾ ਜ਼ਿਆਦਾ ਹੋਣੀ ਚਾਹੀਦੀ ਹੈ, ਠੰਡ ਹੋਣੀ ਚਾਹੀਦੀ ਹੈ, ਰਾਤ ਦਾ ਤਾਪਮਾਨ ਕੀ ਘੱਟ ਹੋਣਾ ਚਾਹੀਦਾ, ਦਿਨ ਦਾ ਘੱਟ ਹੋਣਾ ਚਾਹੀਦਾ।
ਹੁਣ ਦੇਖਦੇ ਹਾਂ ਜਦੋਂ ਜਿਹੜੀ ਧੁੰਦ ਹੈ, ਜਦੋਂ ਦੁਪਹਿਰ ਦੇ ਆਉਂਦੀ ਹੈ, ਥੋੜ੍ਹੀ ਹਟਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸ ਸਮੇਂ ਜਿਹੜਾ ਤਾਪਮਾਨ ਹੈ ਉਹ ਵੱਧ ਜਾਂਦਾ ਹੈਗਾ। ਜਦੋਂ ਸਵੇਰ ਦੇ ਸਮੇਂ ਤਾਪਮਾਨ ਜ਼ਿਆਦਾ ਹੁੰਦਾ ਹੈ, ਸ਼ਾਮ ਦੇ ਸਮੇਂ ਜ਼ਿਆਦਾ ਹੁੰਦਾ ਹੈ, ਤੇ ਧੁੰਦ ਕੀ ਹੈ ਸਵੇਰ ਦੇ ਸਮੇਂ ਜ਼ਿਆਦਾ ਹੋਊਗੀ, ਰਾਤ ਦੇ ਸਮੇਂ ਜ਼ਿਆਦਾ ਹੁੰਦੀ। ਕਿਉਂ? ਉਸ ਸਮੇਂ ਜਿਹੜੀ ਹਵਾ ਹੈ ਉਹ ਹਵਾ ਠੰਡੀ ਹੋ ਜਾਂਦੀ ਹੈ। ਜਿਹੜੀ ਠੰਡੀ ਹਵਾ ਹੈ ਆਪਣੇ ਅੰਦਰ ਪਾਣੀ ਨੂੰ ਨਹੀਂ ਰੱਖ ਸਕਦੀ, ਉਹ ਪਾਣੀ ਨੂੰ ਬਾਹਰ ਕੱਢਦੀ ਹੈ ਤੇ ਉਹ ਜਿਹੜਾ ਪਾਣੀ ਬਾਹਰ ਕੱਢਿਆ ਉਹਦੇ ਵਾਸ਼ਪ ਬਣ ਗਏ। ਵਾਸ਼ਪ ਕੀ ਦੇ ਉੱਤੇ ਧੂੜ ਦੇ ਕਣਾਂ ਉੱਪਰ ਚਿਪਕ ਜਾਂਦੇ ਨੇ ਤੇ ਉਹ ਕੀ ਹਵਾ 'ਚ ਜਦੋਂ ਤੈਰਦੇ ਨੇ ਤਾਂ ਧੁੰਦ ਬਣ ਜਾਂਦੀ ਹੈ। ਇੱਕ ਸਮੋਗ ਹੁੰਦੀ। ਸਮੋਗ ਕੀ ਹੁੰਦੀ? ਜਦੋਂ ਜਿਹੜੀ ਧੁੰਦ ਹੈ ਤੇ ਨਾਲ ਕੀ ਧੂੰਆਂ, ਜਦੋਂ ਦੋਨੋਂ ਮਿਲ ਜਾਂਦੇ ਨੇ ਤਾਂ ਫਿਰ ਇਹਨੂੰ ਆਪਾਂ ਸਮੋਗ ਕਹਿੰਦੇ ਹਾਂ, ਠੀਕ ਹੈ। ਜਦੋਂ ਆਪਾਂ ਸਰਦੀਆਂ ਵਿੱਚੋਂ ਆਪਣੇ ਮੂੰਹ ਚੋਂ ਹਵਾ ਬਾਹਰ ਛੱਡਦੇ ਹਾਂ, ਜਦੋਂ ਬਾਹਰ ਛੱਡਦੇ ਹਾਂ ਤਾਂ ਉਹ ਇੱਕ ਧੂੰਆਂ ਨਿਕਲਦਾ ਹੈਗਾ, ਉਹ ਇਹ ਧੁੰਦ ਦਾ ਹੀ ਇੱਕ ਰੂਪ ਹੁੰਦਾ ਹੈਗਾ, ਠੀਕ ਹੈ। ਆਪਣੇ ਜਿਹੜੇ ਸਰੀਰ ਦੇ ਅੰਦਰ ਹਵਾ ਹੈ ਉਹ ਗਰਮ ਹੁੰਦੀ ਹੈ, ਜਦੋਂ ਉਹਨੂੰ ਬਾਹਰ ਛੱਡਦੇ ਹਾਂ ਤਾਂ ਇੱਕਦਮ ਬਾਹਰ ਦਾ ਟੈਂਪਰੇਚਰ ਘੱਟ ਹੁੰਦਾ ਤਾਂ ਠੰਡੀ ਹੋ ਜਾਂਦੀ ਹੈ। ਜਿਹੜੀ ਠੰਡੀ ਹਵਾ ਹੈ ਉਹ ਆਪਣੇ ਅੰਦਰ ਕੀ ਪਾਣੀ ਨਹੀਂ ਰੱਖ ਸਕਦੀ, ਜਿਹੜੇ ਪਾਣੀ ਨਹੀਂ ਰੱਖ ਸਕਦੀ, ਪਾਣੀ ਨੂੰ ਅੰਦਰ ਜ਼ਿਆਦਾ ਨਹੀਂ ਸਮਾ ਸਕਦੀ, ਤਾਂ ਉਹ ਕੀ ਵਾਸ਼ਪ ਬਣਦੇ ਨੇ। ਵਾਸ਼ਪ ਕੀ ਹੈ ਫਿਰ ਧੂੜ ਦੇ ਕਣਾਂ ਉੱਪਰ ਚਿਪਕ ਜਾਂਦੇ ਨੇ ਤੇ ਉਹ ਫਿਰ ਧੁੰਦ ਦਾ ਰੂਪ ਲੈ ਲੈਂਦੇ ਨੇ। ਇਸ ਦਾ ਇੱਕ ਹੋਰ ਉਦਾਹਰਨ ਹੈ, ਜਿਵੇਂ ਆਪਾਂ ਠੰਡੇ ਪਾਣੀ ਦਾ ਗਲਾਸ ਰੱਖਦੇ ਹਾਂ, ਉਹਦੇ ਆਸ-ਪਾਸ ਕੀ ਹੈ ਵਾਸ਼ਪ ਆ ਜਾਂਦੇ ਨੇ, ਕੰਡੈਂਸੇਸ਼ਨ ਹੋ ਜਾਂਦੀ ਹੈ, ਪਾਣੀ ਦਾ ਆ ਜਾਂਦਾ ਹੈ। ਪਾਣੀ ਕਿੱਥੋਂ ਆਉਂਦਾ? ਇਹ ਇਹੀ ਇੱਕ ਧੁੰਦ ਹੀ ਹੈ, ਠੀਕ ਹੈ। ਜਿਹੜੀ ਹਵਾ ਹੈ ਜਦੋਂ ਗਲਾਸ ਦੀ ਸਤ੍ਹਾ 'ਤੇ ਆਊਗੀ ਤਾਂ ਕੀ ਇੱਕਦਮ ਠੰਡੀ ਹੋਏਗੀ। ਹਵਾ ਠੰਡੀ ਹੋ ਗਈ, ਉਹਦੇ ਅੰਦਰ ਜਿਹੜਾ ਪਾਣੀ ਹੈ ਉਹ ਉਹਨੂੰ ਨਹੀਂ ਰੱਖ ਸਕਦੀ ਤਾਂ ਉਹ ਪਾਣੀ ਨੂੰ ਛੱਡ ਦਿੰਦੀ ਹੈ, ਠੀਕ ਹੈ, ਸੁੰਗੜ ਜਾਂਦੀ ਹੈ, ਹਵਾ ਸੁੰਗੜ ਜਾਂਦੀ ਹੈ, ਠੀਕ ਹੈ। ਹਵਾ ਸੁੰਗੜ ਗਈ, ਉਹ ਪਾਣੀ ਨੂੰ ਛੱਡੇਗੀ, ਪਾਣੀ ਨੂੰ ਛੱਡੇਗੀ ਤਾਂ ਜਿਹੜਾ ਪਾਣੀ ਹੈ ਉਹ ਗਲਾਸ ਦੀ ਸਤ੍ਹਾ 'ਤੇ ਉੱਪਰ ਆ ਜਾਂਦਾ ਹੈਗਾ, ਠੀਕ ਹੈ। ਪਰੰਤੂ ਹੁਣ ਜਿਵੇਂ ਇਹੀ ਕੀ ਵੱਡੇ ਸਤਰ 'ਤੇ ਲਾ ਲਓ, ਜਿਵੇਂ ਧਰਤੀ ਹੈ, ਧਰਤੀ ਜਿਹੜੀ ਸਤ੍ਹਾ ਇੱਕਦਮ ਠੰਡੀ ਹੋ ਗਈ, ਜਿਹੜੀ ਸਤ੍ਹਾ 'ਤੇ ਧਰਤੀ ਦੀ ਸਤ੍ਹਾ ਦੇ ਉੱਪਰ ਹਵਾ ਹੈ ਉਹ ਵੀ ਠੰਡੀ ਹੋ ਗਈ। ਉਹ ਠੰਡੀ ਹੋਏਗੀ ਤਾਂ ਕੀ ਇੱਕ ਆਪਣੇ ਅੰਦਰ ਜਿਹੜੀ ਹੈ ਉਹਦੀ ਨਮੀ ਹੈ, ਹਵਾ ਆਪਣੇ ਪਾਣੀ ਹੈ, ਉਹਨੂੰ ਛੱਡੇਗੀ। ਉਹ ਜਿਹੜਾ ਪਾਣੀ ਛੱਡੇਗੀ ਤਾਂ ਉਹ ਇੱਕ ਧੁੰਦ ਦਾ ਰੂਪ ਲੈ ਲੈਂਦੀ ਹੈ, ਠੀਕ ਹੈ ਜੀ। Harike Pattan ਵਿਖੇ ਕੀ ਪ੍ਰਵਾਸੀ ਪੰਛੀ ਪੁੱਜਣ ਲੱਗੇ ਨੇ, ਆਉਣ ਲੱਗੇ ਨੇ, ਠੀਕ ਹੈ। ਇਹ ਠੰਡੇ ਮੁਲਕਾਂ ਤੋਂ ਆਉਣ ਵਾਲੇ ਪੰਛੀਆਂ ਨੂੰ ਦੇਖਣ ਲਈ ਉੱਥੇ ਸੈਲਾਨੀ ਵੀ ਆ ਰਹੇ ਨੇ। Harike Pattan ਕਿੱਥੇ ਹੈ? ਜਿਹੜਾ ਸਤਲੁਜ ਹੈ ਤੇ ਬਿਆਸ ਹੈ, ਠੀਕ ਹੈ, ਇਹਦਾ ਜਿਹੜਾ ਸੰਗਮ ਹੈ ਜਿੱਥੇ ਦੋਨੋਂ ਮਿਲਦੇ ਨੇ, ਇੱਥੇ Harike Pattan ਹੈ। Harike Pattan ਨੂੰ ਜਿਹੜੀ ਹੈ ਰਾਮਸਰ ਸਾਈਟ ਦਾ ਦਰਜਾ ਮਿਲਿਆ ਹੋਇਆ ਹੈਗਾ। ਜਿਹੜੇ ਪੰਛੀ ਨੇ ਸਾਈਬੇਰੀਆ, ਰੂਸ ਤੇ ਹੋਰ ਯੂਰਪੀ ਠੰਡੇ ਮੁਲਕਾਂ ਤੋਂ ਹਜ਼ਾਰਾਂ ਕਿਲੋਮੀਟਰ ਦਾ ਜਿਹੜਾ ਫਾਸਲਾ ਤੈਅ ਕਰਕੇ 368 ਤੋਂ ਵੱਧ ਦਰਜੇ ਦੇ ਜਿਹੜੇ ਪ੍ਰਜਾਤੀਆਂ ਦੇ ਹਜ਼ਾਰਾਂ ਪੰਛੀ ਨੇ ਉਹ ਇੱਥੇ ਪ੍ਰਵਾਸ ਕਰਦੇ ਨੇ। Harike Pattan ਦੀ ਜਿਹੜੀ ਮੱਛੀ ਹੈ, ਮੱਛੀ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਇਸ ਦੌਰਾਨ ਕੀ ਇੱਥੇ ਮੱਛੀ ਫੜਨ ਦਾ ਜਿਹੜਾ ਕੰਮ ਹੈ ਉਹ ਵੀ ਬਹੁਤ ਜ਼ੋਰਾਂ 'ਤੇ ਹੁੰਦਾ ਹੈਗਾ ਇੱਥੋਂ। ਇਹ ਜਿਹੜੀ Harike Pattan ਹੈ, ਇਹ ਵੈਟਲੈਂਡ, ਇਹ ਮੈਨ ਮੇਡ ਹੈ, ਯਾਨੀ ਕਿ ਮਨੁੱਖ ਵੱਲੋਂ ਬਣਾਈ ਗਈ ਹੈ। ਇਹ ਤਿੰਨ ਜ਼ਿਲ੍ਹੇ ਤਰਨਤਾਰਨ, ਫਿਰੋਜ਼ਪੁਰ ਤੇ ਕਪੂਰਥਲਾ ਵਿੱਚ ਫੈਲੀ ਹੋਈ ਹੈ, ਠੀਕ ਹੈ ਜੀ। ਬਿਆਸ ਤੇ ਸਤਲੁਜ ਦੇ ਜਿਹੜੇ ਦਰਿਆ ਹੈ, ਸੰਗਮ ਹੈ, ਉੱਥੇ ਫੈਲੀ ਹੋਈ ਹੈਗੀ ਉੱਥੇ। ਆਹ ਦੇਖ ਸਕਦੇ ਹੋ ਤਰਨਤਾਰਨ, ਠੀਕ ਹੈ, ਕਪੂਰਥਲਾ ਤੇ ਫਿਰੋਜ਼ਪੁਰ, ਇਹ ਤਿੰਨ ਜ਼ਿਲ੍ਹੇ ਆਉਂਦੇ ਨੇ ਇੱਥੇ ਹਰੀਕੇ ਵੈਟਲੈਂਡ ਵਿੱਚ।
ਹਰੀਕੇ ਵੈਟਲੈਂਡ ਨੂੰ ਰਾਮਸਰ ਸਾਈਟ ਦਾ ਦਰਜਾ ਮਿਲਿਆ ਹੋਇਆ ਹੈ। ਰਾਮਸਰ ਸਾਈਟ ਤੋਂ ਭਾਵ ਕੀ ਹੈ? ਅਜਿਹੀ ਨਮੀ ਵਾਲੀ ਥਾਂ ਜਾਂ ਜਲਗਾਹ ਵੈਟਲੈਂਡ ਜਿਸ ਨੂੰ ਅੰਤਰਰਾਸ਼ਟਰੀ ਪੱਧਰ ਤੇ ਮਹੱਤਵ ਮੰਨਿਆ ਗਿਆ, ਠੀਕ ਹੈ, ਜਿਸ ਦੀ ਸਾਂਭ ਸੰਭਾਲ ਲਈ ਵਿਸ਼ੇਸ਼ ਯਤਨ ਕੀਤੇ ਜਾਣੇ ਚਾਹੀਦੇ ਨੇ, ਠੀਕ ਹੈ ਜੀ। ਇਹਦਾ ਰਾਮਸਰ ਨਾਂ ਕਿਉਂ ਰੱਖਿਆ ਗਿਆ? ਇਹ ਜਿਹੜਾ ਈਰਾਨ ਦਾ ਇੱਕ ਸ਼ਹਿਰ ਹੈ, ਠੀਕ ਹੈ, ਉਹਦਾ ਨਾਂ ਰਾਮਸਰ ਹੈ। 2 ਫਰਵਰੀ 1971 ਨੂੰ ਦੁਨੀਆ ਦੇ ਕਈ ਦੇਸ਼ ਕੀ ਇੱਥੇ ਇਸ ਸ਼ਹਿਰ 'ਚ ਇਕੱਠੇ ਹੋਏ ਤੇ ਇੱਕ ਸਮਝੌਤੇ ਤੇ ਦਸਤਖਤ ਕੀਤੇ। ਉਹਨਾਂ ਸਮਝੌਤੇ ਦਾ ਮਕਸਦ ਕੀ ਸੀਗਾ? ਦੁਨੀਆ ਭਰ ਦੀਆਂ ਜਿੰਨੀਆਂ ਵੀ ਮਹੱਤਵਪੂਰਨ ਜਲਗਾਹਾਂ ਨੇ, ਜਿਹੜੀਆਂ ਨਮੀ ਵਾਲੀਆਂ ਥਾਵਾਂ ਨੇ, ਵੈਟਲੈਂਡ ਨੇ, ਉਹਨਾਂ ਨੂੰ ਖਤਮ ਹੋਣ ਤੋਂ ਬਚਾਉਣਾ ਤੇ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਵਿਸ਼ੇਸ਼ ਯਤਨ ਕਰਨੇ, ਤੇ ਇਹਨਾਂ ਨੂੰ ਜਿਹੜੀਆਂ ਰਾਮਸਰ ਸਾਈਟਾਂ ਕਿਹਾ ਜਾਣ ਲੱਗਿਆ, ਠੀਕ ਹੈ। ਰਾਮਸਰ ਸਾਈਟ ਕਿਹਨੂੰ ਘੋਸ਼ਿਤ ਕੀਤਾ ਜਾ ਸਕਦਾ ਹੈ? ਕਿਸੇ ਝੀਲ, ਦਰਿਆ, ਦਲਦਲ ਜਾਂ ਤਲਾਬ ਨੂੰ ਰਾਮਸਰ ਸਾਈਟ ਉਦੋਂ ਬਣਾਇਆ ਜਾਂਦਾ ਜਦੋਂ ਉੱਥੇ ਕੋਈ ਖਾਸ ਕਿਸਮ ਦੇ ਜੀਵ ਜੰਤੂ ਜਾਂ ਪੌਦੇ ਪਾਏ ਜਾਂਦੇ ਦੁਨੀਆ ਵਿੱਚ ਖਤਮ ਹੋ ਰਹੇ ਨੇ, ਜਾਂ ਉਹ ਦੂਰ ਦੁਰਾਡੇ ਦੇਸ਼ਾਂ ਜਿਵੇਂ ਸਾਈਬੇਰੀਆ ਤੋਂ ਆਉਣ ਵਾਲੇ ਪ੍ਰਵਾਸੀ ਪੰਛੀਆਂ ਦਾ ਮੁੱਖ ਟਿਕਾਣਾ ਹੋਵੇ, ਜਿਵੇਂ ਕਿ ਹਰੀਕੇ ਪੱਤਣ ਹੈ। ਉਹ ਇਲਾਕਾ ਪਾਣੀ ਨੂੰ ਸਾਫ਼ ਰੱਖਣ ਤੇ ਪਾਣੀ ਦੇ ਹੇਠਲੇ ਪੱਧਰ, ਪਾਣੀ ਦੇ ਜਿਹੜਾ ਪੱਧਰ ਹੈ ਉਹਨੂੰ ਬਣਾਈ ਰੱਖਣ 'ਚ ਮਦਦਗਾਰ ਹੋਵੇ। ਇਹਦੀ ਮਹੱਤਤਾ ਕੀ ਹੈ ਜਦੋਂ ਕੋਈ ਰਾਮਸਰ ਸਾਈਟ ਬਣ ਗਈ? ਠੀਕ ਹੈ, ਇਹ ਜਲਗਾਹਾਂ ਕੀ ਗੰਦੇ ਪਾਣੀ ਨੂੰ ਕੁਦਰਤੀ ਤੌਰ ਤੇ ਸਾਫ਼ ਕਰਦੀਆਂ ਨੇ, ਹੜ੍ਹਾਂ ਤੋਂ ਬਚਾਅ, ਇਹ ਵਾਧੂ ਪਾਣੀ ਨੂੰ ਆਪਣੇ ਅੰਦਰ ਸੋਖ ਲੈਂਦੀਆਂ ਨੇ, ਜਿਸ ਨਾਲ ਹੜ੍ਹਾਂ ਦਾ ਖਤਰਾ ਘੱਟ ਜਾਂਦਾ, ਠੀਕ ਹੈ। ਇੱਥੇ ਕੀ ਹੈ, ਜੈਵ ਵਿਭਿੰਨਤਾ ਪਾਈ ਜਾਂਦੀ, ਜਿਵੇਂ ਮੱਛੀਆਂ, ਪੰਛੀ ਤੇ ਹੋਰ ਜੀਵ ਕੀ ਇੱਥੇ ਰਹਿਣ ਵਾਸਤੇ ਇੱਥੇ ਆਉਂਦੇ ਨੇ, ਉਹਨਾਂ ਵਾਸਤੇ ਮਾਹੌਲ ਚੰਗਾ ਹੁੰਦਾ ਹੈ। ਸਾਲ 2025 ਤੱਕ ਪੰਜਾਬ ਵਿੱਚ ਕੁੱਲ 6 ਰਾਮਸਰ ਸਾਈਟਾਂ ਨੇ, ਠੀਕ ਹੈ। ਇਹ ਉਹ ਨਮੀ ਵਾਲੀ ਥਾਵਾਂ ਨੇ ਜਿਨ੍ਹਾਂ ਨੂੰ ਅੰਤਰਰਾਸ਼ਟਰੀ ਮਹੱਤਤਾ ਪ੍ਰਾਪਤ ਹੈ, ਠੀਕ ਹੈ। ਪੰਜਾਬ 'ਚ ਕਿਹੜੀਆਂ 6 ਰਾਮਸਰ ਸਾਈਟਾਂ ਨੇ? Harike Pattan, Harike Wetland, ਇਹ ਤਰਨਤਾਰਨ ਸਾਹਿਬ ਵਿੱਚ ਹੈ, ਠੀਕ ਹੈ। ਇਹ ਸਤਲੁਜ ਦੇ ਦਰਿਆ ਦੇ ਜਿਹੜਾ ਸੰਗਮ ਹੈ ਉੱਥੇ ਹੈ, ਠੀਕ ਹੈ। ਇਹਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਆ? ਫਿਰੋਜ਼ਪੁਰ, ਤਰਨਤਾਰਨ ਤੇ ਕਪੂਰਥਲਾ। ਦੂਜੀ ਹੈ ਕਾਂਜਲੀ ਵੈਟਲੈਂਡ, ਇਹ ਕਿੱਥੇ? ਕਪੂਰਥਲੇ ਜ਼ਿਲ੍ਹੇ 'ਚ। ਰੋਪੜ ਵੈਟਲੈਂਡ ਰੂਪਨਗਰ ਜ਼ਿਲ੍ਹੇ ਵਿੱਚ ਸਤਲੁਜ ਦਰਿਆ ਤੇ ਬਣੀ ਹੋਈ ਹੈ, ਠੀਕ ਹੈ। ਕੇਸ਼ੋਪੁਰ ਮਿਆਣੀ ਕਮਿਊਨਿਟੀ ਰਿਜ਼ਰਵ ਇਹ ਕਿੱਥੇ? ਗੁਰਦਾਸਪੁਰ ਜ਼ਿਲ੍ਹੇ ਵਿੱਚ। ਇਹ ਭਾਰਤ ਦਾ ਪਹਿਲਾ ਕਮਿਊਨਿਟੀ ਰਿਜ਼ਰਵ ਸੀ ਜਿਸ ਨੂੰ ਰਾਮਸਰ ਸਾਈਟ ਦਾ ਦਰਜਾ ਮਿਲਿਆ। ਬਿਆਸ ਕੰਜ਼ਰਵੇਸ਼ਨ ਰਿਜ਼ਰਵ, ਇਹ ਬਿਆਸ ਦਰਿਆ ਤੇ 185 ਕਿਲੋਮੀਟਰ ਦਾ ਲਗਭਗ ਹਿੱਸਾ ਹੈ, ਜਿੱਥੇ ਸਿੰਧੂ ਨਦੀ ਜਿਹੜੀ ਇੰਡਸ ਡਾਲਫਿਨ ਰਿਵਰ ਵੀ ਪਾਈ ਜਾਂਦੀ ਹੈ। ਨੰਗਲ ਵਾਈਲਡ ਲਾਈਫ ਸੈਂਚੁਰੀ, ਇਹ ਰੂਪਨਗਰ ਜ਼ਿਲ੍ਹੇ ਵਿੱਚ ਭਾਖੜਾ ਨਹਿਰ ਦੇ ਨੇੜੇ ਸਥਿਤ ਹੈ, ਠੀਕ ਹੈ। ਭਾਰਤ ਵਿੱਚ ਕੁੱਲ ਕਿੰਨੀਆਂ ਨੇ? 96 ਰਾਮਸਰ ਸਾਈਟਾਂ ਨੇ, ਜਿਸ ਨਾਲ ਕਿ ਭਾਰਤ ਏਸ਼ੀਆ ਵਿੱਚ ਸਭ ਤੋਂ ਵੱਧ ਰਾਮਸਰ ਸਾਈਟਾਂ ਵਾਲਾ ਦੇਸ਼ ਬਣ ਗਿਆ। ਸਭ ਤੋਂ ਵੱਧ ਰਾਮਸਰ ਸਾਈਟਾਂ ਵਾਲਾ ਰਾਜ ਕਿਹੜਾ? ਤਾਮਿਲਨਾਡੂ। ਤਾਮਿਲਨਾਡੂ ਵਿੱਚ ਭਾਰਤ ਦੇ ਕਿਸੇ ਵੀ ਰਾਜ ਨਾਲੋਂ ਸਭ ਤੋਂ ਵੱਧ 20 ਰਾਮਸਰ ਸਾਈਟਾਂ ਨੇ। ਦਸੰਬਰ 2025 ਵਿੱਚ ਸਿਲੀਸਰ ਝੀਲ ਅਲਵਰ ਰਾਜਸਥਾਨ ਵਿੱਚ ਹੈ, ਠੀਕ ਹੈ। ਕੋਪਰਾ ਜਲਾਸ਼ਯ, ਕੋਪਰਾ ਰਿਜ਼ਰਵਰ ਬਿਲਾਸਪੁਰ ਛੱਤੀਸਗੜ੍ਹ ਵਿੱਚ। ਇਹਨਾਂ ਦੋਨਾਂ ਸਾਈਟਾਂ ਨੂੰ ਰਾਮਸਰ ਸਾਈਟ ਦਾ ਦਰਜਾ ਦਿੱਤਾ ਗਿਆ। ਸਭ ਤੋਂ ਵੱਡੀ ਰਾਮਸਰ ਸਾਈਟ ਕਿਹੜੀ ਹੈ? ਸੁੰਦਰਬਨ ਵੈਟਲੈਂਡ, ਸੁੰਦਰਲੈਂਡ ਵੈਟਲੈਂਡ, ਠੀਕ। ਇਹ ਕੀ ਕਿੱਥੇ? ਪੱਛਮ ਬੰਗਾਲ ਵਿੱਚ ਸਥਿਤ ਹੈ, ਜੋ ਕਿ ਖੇਤਰਫਲ ਦੇ ਹਿਸਾਬ ਨਾਲ ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਹੈ। ਸਭ ਤੋਂ ਛੋਟੀ ਕਿਹੜੀ ਹੈ? ਰੇਣੂਕਾ ਝੀਲ, ਇਹ ਹਿਮਾਚਲ ਪ੍ਰਦੇਸ਼ ਵਿੱਚ ਸਭ ਤੋਂ ਛੋਟੀ ਰਾਮਸਰ ਸਾਈਟ ਹੈ। ਉਨਾਓ ਜਬਰ ਜਨਾਹ ਮਾਮਲਾ, ਦੇਖੋ ਇਹ ਕਿੱਡੀ ਮਾੜੀ ਗੱਲ ਹੈ, ਜਿਹੜਾ ਭਾਜਪਾ ਦਾ ਸਾਬਕਾ MLA ਹੈ, ਵਿਧਾਇਕ ਕੁਲਦੀਪ ਸਿੰਘ ਸੈਂਗਰ, ਉਹਨੇ ਕੀ ਕਿ ਇੱਕ ਨਾਬਾਲਗ ਨਾਲ ਜਬਰ ਜਨਾਹ ਕੀਤਾ। ਉਸ ਤੋਂ ਬਾਅਦ ਉਹਦੇ ਕੀ ਦੋਸ਼ ਵੀ ਸਾਬਿਤ ਹੋ ਗਏ, ਉਹਦੇ ਦੋਸ਼ ਸਾਬਿਤ ਹੋ ਗਏ, ਉਹਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਗਈ, ਤੇ ਫਿਰ ਵੀ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਹਾਈ ਕੋਰਟ ਨੇ ਆਪਣੀਆਂ ਹੀ ਦਲੀਲਾਂ ਦੇ ਕੇ ਉਹਨੂੰ ਛੱਡਤਾ। ਕਿੱਡੀ ਮਾੜੀ ਗੱਲ ਹੈ, ਕਿੰਨਾ ਮਤਲਬ ਆਪਣੇ ਦੇਸ਼ ਵਿੱਚ ਕੀ ਕਾਨੂੰਨ ਹੈ ਦੱਸੋ। ਜਿਹੜੀ ਹਾਈ ਕੋਰਟ ਹੈ, ਸੁਪਰੀਮ ਕੋਰਟ 'ਚ ਵੀ ਇੱਕ ਬੰਦੇ ਨੂੰ ਨਿਆਂ ਨਹੀਂ ਮਿਲ ਰਿਹਾ, ਮੈਨੂੰ ਤਾਂ ਇਹ ਖਬਰ ਪੜ੍ਹ ਕੇ ਹੀ ਗੁੱਸਾ ਆ ਰਿਹਾ ਹੈਗਾ ਵੀ ਕਿੰਨੀ ਮਾੜੀ ਗੱਲ ਹੈ। ਇੱਕ ਮਤਲਬ ਉਹ ਜਿਹੜੀ ਪੀੜਤਾ ਹੈ, ਉਹਨੇ ਇਸ ਨੂੰ ਸਜ਼ਾ ਦਿਵਾਉਣ ਵਾਸਤੇ ਕਿੰਨਾ ਕੁਛ ਝੇਲਿਆ, ਕਿੰਨੀ ਮਤਲਬ ਉਹਨੇ ਲੰਬੀ ਲੜਾਈ ਲੜੀ, ਇਸ ਨੂੰ ਸਜ਼ਾ ਵੀ ਹੋ ਗਈ, ਪਰੰਤੂ ਜਿਹੜੀ ਹਾਈ ਕੋਰਟ ਹੈ ਉਹ ਇਹਨੂੰ ਛੱਡ ਰਹੀ ਹੈ, ਇਸ ਨੂੰ ਖੁੱਲ੍ਹਾ ਛੱਡ ਰਹੀ ਹੈ। ਇਸ ਸੰਬੰਧੀ ਹੁਣ ਕੀ ਸੁਪਰੀਮ ਕੋਰਟ ਵਿੱਚ ਪਟੀਸ਼ਨ ਵੀ ਪਾਈ ਗਈ ਹੈ ਪੀੜਤਾ ਵੱਲੋਂ, ਦੇਖਦੇ ਹਾਂ ਕੀ ਬਣਦਾ ਹੈ। ਇਸ ਤੇ ਕੇਸ ਜਿਹੜਾ Protection of Children from Sexual Offence Act ਹੈ 2012, ਉਸ ਤਹਿਤ ਇਸ ਖਿਲਾਫ ਕੇਸ ਕੀਤਾ ਗਿਆ ਸੀਗਾ। ਜਿਹੜਾ POCSO Act 2012 ਹੈ, ਜਿਹੜੇ ਬੱਚਿਆਂ ਦੀ ਜਿਨਸੀ ਅਪਰਾਧਾਂ ਤੋਂ ਉਹਨਾਂ ਨੂੰ ਸੁਰੱਖਿਅਤ ਕਰਦਾ ਹੈਗਾ, ਉਹਨਾਂ ਦੀ ਸੁਰੱਖਿਆ ਵਾਸਤੇ ਇਹ ਕਾਨੂੰਨ ਬਣਾਇਆ ਗਿਆ ਸੀਗਾ। ਇਹ ਭਾਰਤ ਦਾ ਇੱਕ ਵਿਸ਼ੇਸ਼ ਤੇ ਵਿਆਪਕ ਕਾਨੂੰਨ ਜਿਸ ਦਾ ਮੁੱਖ ਉਦੇਸ਼ ਕਿ ਬੱਚਿਆਂ ਨੂੰ ਜਿਨਸੀ ਹਮਲੇ, ਜਿਨਸੀ ਸ਼ੋਸ਼ਣ ਤੇ ਬਾਲ ਪੋਰਨੋਗ੍ਰਾਫੀ ਵਰਗੇ ਜਿਹੜੇ ਗੰਭੀਰ ਅਪਰਾਧਾਂ ਤੋਂ ਬਚਾਉਣਾ ਤੇ ਜੇ ਅਜਿਹਾ ਕੋਈ ਅਪਰਾਧ ਕਰਦਾ ਹੈ ਤਾਂ ਉਹਦੇ ਖਿਲਾਫ ਕੀ ਕਾਰਵਾਈ ਕਰਨਾ ਹੈ। ਇਹ ਜਿਹੜਾ ਕਾਨੂੰਨ ਹੈ ਬੱਚਿਆਂ ਦੇ ਅਨੁਕੂਲ ਹੈ, ਚਾਈਲਡ ਫਰੈਂਡਲੀ ਜਿਹੜਾ ਕਾਨੂੰਨੀ ਢਾਂਚਾ ਉਹਨਾਂ ਨੂੰ ਪ੍ਰਦਾਨ ਕਰਦਾ ਹੈ। ਇਹਦੇ ਵਿੱਚ ਬੱਚੇ ਦੀ ਪਰਿਭਾਸ਼ਾ, ਜੇ 18 ਸਾਲ ਤੋਂ ਘੱਟ ਉਮਰ ਦੇ ਕੋਈ ਵੀ ਵਿਅਕਤੀ ਉਹਨੂੰ ਬੱਚਾ ਮੰਨਿਆ ਗਿਆ। ਜਿਹੜਾ ਇਹ ਪੋਕਸੋ ਹੈ, ਇਹਦੀਆਂ ਕੀ ਵਿਸ਼ੇਸ਼ਤਾਵਾਂ ਨੇ? ਇਹ ਜੈਂਡਰ ਨਿਊਟਰਲ ਹੈ, ਭਾਵ ਇਹ ਕੁੜੀ ਤੇ ਮੁੰਡੇ 'ਚ ਭੇਦਭਾਵ ਨਹੀਂ ਕਰਦਾ। ਜੇ ਕੋਈ ਵਿਅਕਤੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨਾਲ ਅਪਰਾਧ ਕਰਦਾ ਹੈ, ਭਾਵੇਂ ਉਹ ਕੁੜੀ ਹੈ ਭਾਵੇਂ ਮੁੰਡਾ ਹੈ, ਠੀਕ ਹੈ, ਉਹਦੇ ਤੇ POCSO Act ਲੱਗੇਗਾ। ਜੇ ਕੋਈ ਆਪਾਂ ਇਹੋ ਜਿਹੀ ਕੋਈ ਕਾਨੂੰਨੀ ਹਰਕਤ ਹੈ, ਉਸ ਨੂੰ ਜੇ ਰਿਪੋਰਟ ਵੀ ਨਹੀਂ ਕਰ ਰਹੇ, ਠੀਕ ਹੈ, ਤਾਂ ਇਹ ਵੀ ਇੱਕ ਗੁਨਾਹ ਮੰਨਿਆ ਜਾਂਦਾ ਹੈ, ਠੀਕ ਹੈ। ਜੇ ਮੰਨ ਲਓ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਰਹੀ ਹੈ ਤੇ ਤੁਸੀਂ ਉਹਦੀ ਰਿਪੋਰਟ ਨਹੀਂ ਕਰ ਰਹੇ, ਤਾਂ ਤੁਸੀਂ ਵੀ ਉਹਦੇ ਗੁਨਾਹਗਾਰ ਮੰਨੇ ਜਾਓਗੇ। ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਮਤਲਬ ਜਦੋਂ ਚਾਹੇ ਕੋਈ ਉਸ ਦੀ ਰਿਪੋਰਟ ਕਰ ਸਕਦਾ ਹੈਗਾ, ਠੀਕ ਹੈ। ਜੇ ਕਿਸੇ ਨਾਲ ਅਜਿਹੀ ਦੁਰਘਟਨਾ, ਅਜਿਹੀ ਜਿਹੜੀ ਕਾਨੂੰਨੀ ਹਰਕਤ ਹੈ, ਜੇ 5-6 ਸਾਲ ਪਹਿਲਾਂ ਵੀ ਹੋਈ ਹੈ ਤਾਂ ਉਹ ਅੱਗੇ ਜਾ ਕੇ ਬਾਲਗ ਹੋ ਗਿਆ ਤਾਂ ਉਸ ਦੀ ਜਿਹੜੀ ਰਿਪੋਰਟ ਹੈ ਉਹ ਬਾਅਦ 'ਚ ਵੀ ਕਰ ਸਕਦਾ ਹੈ। ਇਹਦੇ ਵਿੱਚ ਜਿਹੜਾ ਵਿਕਟਿਮ ਨੂੰ ਹੈ ਉਹ ਕੰਪਨਸੇਸ਼ਨ ਦਾ ਜਿਹੜਾ ਅਧਿਕਾਰ ਹੈ ਉਹ ਦਿੱਤਾ ਗਿਆ ਹੈਗਾ। ਹੋਰ ਜਿਹੜੀ ਵਿਕਟਿਮ ਦੀ, ਪੀੜਤਾ ਦੀ ਜਿਹੜੀ ਕੌਨਫੀਡੈਂਸ਼ੀਅਲਟੀ ਹੈ, ਉਹਨੂੰ ਵੀ, ਉਹਦੀ ਆਇਡੈਂਟੀਟੀ ਹੈਗੀ ਹੈ, ਉਹਨੂੰ ਵੀ ਕੀ ਹੈ ਗੁਪਤ ਰੱਖਿਆ ਜਾਂਦਾ ਹੈਗਾ। ਉਹਦੀ ਜਿਹੜੀ ਆਇਡੈਂਟੀਟੀ ਉਹਨੂੰ ਵੀ ਬਾਹਰ ਜਗ ਜ਼ਾਹਿਰ ਨਹੀਂ ਕੀਤਾ ਜਾਂਦਾ। ਸਮੇਂ-ਸਮੇਂ ਤੇ ਜਿਹੜੀ ਪੁਲਿਸ ਵੱਲੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਠੀਕ ਹੈ। ਜਿਹੜਾ ਕਰਮਚਾਰੀ ਦੀ ਡਿਊਟੀ ਲੱਗੀ ਹੈ ਉਹ ਕੇਸ ਨੂੰ ਸੋਲਵ ਕਰਨ ਵਾਸਤੇ, ਉਹਦੀ ਵੀ ਕੀ ਹੈ ਪੁਲਿਸ ਵੱਲੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਵੀ ਇਹ ਜਿਹੜਾ ਬੰਦਾ ਜਿਹੜਾ ਇਹ ਕੇਸ ਦੀ ਪੈਰਵੀ ਕਰ ਰਿਹਾ ਹੈਗਾ, ਠੀਕ ਹੈ, ਉਹ ਬੰਦਾ ਆਪ ਤਾਂ ਕਿਤੇ ਗਲਤ ਨਹੀਂ ਹੈਗਾ, ਠੀਕ ਹੈ। ਇਹ ਰਾਈਟ ਟੂ ਲਾਈਫ ਤੇ ਸਰਵਾਈਵਲ ਆਫ ਚਾਈਲਡ, ਠੀਕ ਹੈ, ਇਹ ਅਧਿਕਾਰ ਦਿੰਦਾ ਬੱਚਿਆਂ ਨੂੰ। ਕਬੀਰ ਦੀ ਗੰਗਾ ਜਮਨੀ ਤਹਿਜ਼ੀਬ ਨੂੰ ਮਜ਼ਬੂਤ ਕਰਨ ਦੀ ਲੋੜ। ਕਲਾਕਾਰਾਂ ਦਾ ਕਹਿਣਾ ਹੈ ਹਰੇਕ ਪਿੰਡ, ਹਰੇਕ ਕਸਬੇ ਦੇ ਅਸਲ ਵਿੱਚ ਹਰੇਕ ਘਰ ਵਿੱਚ ਇੱਕ ਕਬੀਰ ਦੀ ਲੋੜ। ਜਿਹੜੇ ਭਗਤ ਕਬੀਰ ਜੀ ਹੈ, ਇਹ ਲਗਭਗ 1398 ਤੋਂ 1518 ਈਸਵੀ ਭਾਰਤ ਦੇ ਇਤਿਹਾਸ ਵਿੱਚ ਇੱਕ ਮਹਾਨ ਸੰਤ, ਕਵੀ ਤੇ ਸਮਾਜ ਸੁਧਾਰਕ ਸਨ, ਠੀਕ ਹੈ। ਉਹਨਾਂ ਦੇ ਸਿੱਖਿਆਵਾਂ ਨੂੰ ਕੀ ਅੱਜ ਵੀ ਸਮਾਜ ਲਈ ਬਹੁਤ ਕੀ ਢੁਕਵੀਆਂ ਮੰਨਿਆ ਜਾਂਦਾ ਹੈਗਾ। ਉਹਨਾਂ ਦਾ ਜਨਮ ਵਾਰਾਣਸੀ, ਉੱਤਰ ਪ੍ਰਦੇਸ਼ ਵਿੱਚ ਹੋਇਆ ਮੰਨਿਆ ਜਾਂਦਾ। ਪਾਲਣ ਪੋਸ਼ਣ, ਉਹਨਾਂ ਦਾ ਪਾਲਣ ਪੋਸ਼ਣ ਨੀਰੂ ਤੇ ਨੀਮਾ ਨਾਮ ਦੇ ਇੱਕ ਜੁਲਾਹੇ, ਕੱਪੜਾ ਬੁਣਨ ਵਾਲੇ ਜਿਹੜੇ ਜੋੜੇ ਨੇ ਕੀਤਾ ਸੀ। ਕਬੀਰ ਜੀ ਸਵਾਮੀ ਰਾਮਾਨੰਦ ਦੇ ਚੇਲੇ ਸਨ। ਉਹਨਾਂ ਨੇ ਸਾਰੀ ਉਮਰ ਜੁਲਾਹੇ ਦੇ ਵਜੋਂ ਕੰਮ ਕੀਤਾ ਤੇ ਕਿਰਤ ਕਰੋ ਦਾ ਸੰਦੇਸ਼ ਦਿੱਤਾ। ਉਹਨਾਂ ਦੀ ਮੁੱਖ ਵਿਚਾਰਧਾਰਾ ਕੀ ਸੀ? ਨਿਰਗੁਣ ਭਗਤੀ। ਕਬੀਰ ਜੀ ਨਿਰਾਕਾਰ ਪਰਮਾਤਮਾ, ਜਿਸ ਦਾ ਕੋਈ ਰੂਪ ਨਹੀਂ ਹੈ, ਉਹਦੇ ਪੁਜਾਰੀ ਸਨ, ਠੀਕ ਹੈ। ਉਹ ਮੂਰਤੀ ਪੂਜਾ, ਕਰਮ ਕਾਂਡਾਂ ਤੇ ਬਾਹਰੀ ਦਿਖਾਵੇ ਦੇ ਸਖਤ ਖਿਲਾਫ ਸਨ। ਇੱਕ ਪਰਮਾਤਮਾ, ਉਹਨਾਂ ਨੇ ਈਸ਼ਵਰ ਇੱਕ ਹੈ, ਇਹਦੇ ਤੇ ਜ਼ੋਰ ਦਿੱਤਾ ਸੀਗਾ, ਠੀਕ ਹੈ। ਅਤੇ ਰਾਮ ਤੇ ਰਹੀਮ ਨੂੰ ਇੱਕ ਹੀ ਰੱਬ ਦੇ ਵੱਖ-ਵੱਖ ਨਾਮ ਮੰਨਿਆ ਸੀ। ਰਾਮ ਮਤਲਬ ਜਿਹੜੇ ਹਿੰਦੂ ਧਰਮ ਵਾਲੇ ਰਾਮ ਤੇ ਰਹੀਮ ਮੁਸਲਮਾਨ ਧਰਮ ਵਾਲੇ ਰਹੀਮ, ਉਹਨਾਂ ਕੀ ਕਿ ਇਹ ਇੱਕੋ ਨੇ, ਅਲੱਗ-ਅਲੱਗ ਨਹੀਂ ਹੈ। ਕੋਈ ਮੁਸਲਮਾਨ ਧਰਮ ਨਹੀਂ ਹੈ, ਕੋਈ ਹਿੰਦੂ ਧਰਮ ਨਹੀਂ ਹੈ, ਸਾਰੇ ਕੀ ਇੱਕੋ ਧਰਮ ਹੈ। ਉਹਨਾਂ ਨੇ ਜਾਤ ਪਾਤ, ਛੂਤ ਛਾਤ, ਧਾਰਮਿਕ ਜਿਹੜੀ ਕੱਟੜਤਾ ਹੈ, ਉਹਦੇ ਤੇ ਕਰਾਰੀ ਚੋਟ ਕੀਤੀ। ਉਹਨਾਂ ਦੀ ਜਿਹੜੀ ਆਪਣੀ ਬਾਣੀ ਵਿੱਚ ਦਲੇਰੀ ਨਾਲ ਇਹਨਾਂ ਦਾ ਵਿਰੋਧ ਕੀਤਾ, ਜਾਤ ਪਾਤ ਦਾ ਵਿਰੋਧ ਕੀਤਾ, ਛੂਤ ਛਾਤ ਦਾ ਵਿਰੋਧ ਕੀਤਾ ਹੈ। ਉਹਨਾਂ ਦੀਆਂ ਰਚਨਾਵਾਂ ਨੂੰ ਮੁੱਖ ਤੌਰ ਤੇ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਜਿਨ੍ਹਾਂ ਨੂੰ ਬੀਜਕ ਕਿਹਾ ਜਾਂਦਾ ਹੈ। ਸਾਖੀ, ਇਹ ਦੋਹਿਆਂ ਦੇ ਰੂਪ ਵਿੱਚ ਇਹਨਾਂ ਨੂੰ ਗਾਇਆ ਜਾਂਦਾ ਹੈ। ਦੋਹਿਆਂ ਦੇ ਰੂਪ ਵਿੱਚ ਇਹ ਕਬੀਰ ਜੀ ਨੇ ਇਹਨਾਂ ਵਿੱਚ ਆਪਣੀਆਂ ਸਿੱਖਿਆਵਾਂ ਦਿੱਤੀਆਂ ਨੇ। ਸ਼ਬਦ, ਇਹ ਇਹਨਾਂ ਦੀਆਂ ਸੰਗੀਤਕ ਰਚਨਾਵਾਂ ਨੇ। ਰਮਾਇਣੀ ਚੌਪਈ ਦੇ ਰੂਪ ਵਿੱਚ ਇੱਕ ਦਾਰਸ਼ਨਿਕ ਵਿਚਾਰ ਪ੍ਰਗਟ ਇਹਨਾਂ ਕੀਤੇ ਨੇ। ਇਹਨਾਂ ਦੀ ਜਿਹੜੀ ਬਾਣੀ ਹੈ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸਥਾਨ ਮਿਲਿਆ। ਸਿੱਖ ਧਰਮ ਦੇ ਜਿਹੜੇ ਪਵਿੱਤਰ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਜੀ ਦੀ ਬਾਣੀ ਨੂੰ ਸਤਿਕਾਰਯੋਗ ਥਾਂ ਦਿੱਤੀ ਗਈ ਹੈ। ਉਹਨਾਂ ਦੇ ਜਿਹੜੇ 243 ਸ਼ਲੋਕ ਤੇ 47 ਰਾਗਾਂ ਜਿਹੜੇ ਸ਼ਬਦ ਨੇ, ਉਹ ਦਰਜ ਨੇ। ਇਹਨਾਂ ਦੀ ਬਾਣੀ ਦਾ ਸੰਦੇਸ਼ ਕੀ ਹੈ? ਸਾਦਗੀ, ਠੀਕ ਹੈ। ਸਾਈਂ ਇਤਨਾ ਦੀਜੀਏ ਜਾ ਮੈਂ ਕੁਟੁੰਬ ਸਮਾਏ, ਮੈਂ ਵੀ ਭੂਖਾ ਨਾ ਰਹੂੰ, ਸਾਧੂ ਨਾ ਭੂਖਾ ਜਾਏ। ਇਹਨਾਂ ਸਾਦਗੀ ਦਾ ਸੰਦੇਸ਼ ਦਿੱਤਾ ਹੈ। ਆਮ ਪੜਚੋਲ, ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਏ, ਜੋ ਦਿਲ ਖੋਜਾ ਆਪਣਾ, ਮੁਝਸੇ ਬੁਰਾ ਨਾ ਕੋਏ। ਮਤਲਬ ਕਬੀਰ ਜੀ ਨੇ ਭਗਤੀ ਲਹਿਰ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਹਿੰਦੂ ਮੁਸਲਿਮ ਏਕਤਾ ਦੀ ਜਿਹੜੀ ਇੱਕ ਪੁਲ ਦਾ ਕੰਮ ਕੀਤਾ। ਉਹਨਾਂ ਦੇ ਪੈਰੋਕਾਰ ਉਹਨਾਂ ਨੂੰ ਕਬੀਰਪੰਥੀ ਕਹਿੰਦੇ ਨੇ। ਸੁਪਰੀਮ ਕੋਰਟ ਵਿੱਚ ਰਾਵਲੀ ਮਾਮਲੇ ਤੇ ਸੁਣਵਾਈ ਅੱਜ, ਠੀਕ ਹੈ। ਸੁਪਰੀਮ ਕੋਰਟ ਨੇ ਇਸ ਜਿਹੜਾ ਮੁੱਦੇ ਦਾ Suo Moto ਐਕਸ਼ਨ ਲਿਆ ਗਿਆ। Suo Moto ਐਕਸ਼ਨ ਕੀ ਹੁੰਦਾ ਹੈ? ਜਦੋਂ ਸੁਪਰੀਮ ਕੋਰਟ ਨੂੰ ਕਿਸ ਮੀਡੀਆ ਰਿਪੋਰਟ ਤੋਂ ਜਾਂ ਕਿਸੇ ਨੇ ਉਹਨਾਂ ਨੂੰ ਲੈਟਰ ਲਿਖੀ ਜਾਂ ਕਿਸ ਥਰਡ ਪਾਰਟੀ ਇਨਫੋਰਮੇਸ਼ਨ ਉਹਨਾਂ ਨੂੰ ਮਿਲੀ ਕਿ ਇੱਥੇ ਜਿਹੜੇ ਮੂਲ ਅਧਿਕਾਰ ਨੇ, ਬੁਨਿਆਦੀ ਹੱਕ ਨੇ, ਉਹਨਾਂ ਦਾ ਘਾਣ ਹੋ ਰਿਹਾ, ਵਾਤਾਵਰਨ ਨਾਲ ਖਿਲਵਾੜ ਹੋ ਰਿਹਾ, ਤਾਂ ਜਿਹੜੀ ਸੁਪਰੀਮ ਕੋਰਟ ਹੈ ਉਹ ਉਸ 'ਤੇ ਆਪਣੇ ਆਪ ਸੁਣਵਾਈ ਸ਼ੁਰੂ ਕਰ ਦਿੰਦੀ ਹੈ, ਉਸ 'ਤੇ ਕੇਸ ਸ਼ੁਰੂ ਕਰ ਦਿੰਦੀ ਹੈ। ਇਸ ਵਾਸਤੇ ਜਿਹੜੀ ਸੁਪਰੀਮ ਕੋਰਟ ਇੱਕ constitutional bench ਬਣਾਉਂਦੀ ਹੈ। constitutional bench ਕੀ ਹੁੰਦਾ ਹੈ? ਇਹ ਘੱਟੋ ਘੱਟ ਪੰਜ ਜੱਜਾਂ ਦਾ ਇੱਕ ਬੈਂਚ ਹੁੰਦਾ ਹੈ। ਘੱਟੋ ਘੱਟ ਜਿਹੜੇ ਪੰਜ ਜੱਜ ਮਿਲ ਕੇ ਕੀ ਉਸ 'ਤੇ ਸੁਣਵਾਈ ਕਰਦੇ ਨੇ। ਆਰਟੀਕਲ ਜਿਹੜਾ ਭਾਰਤ ਦੇ ਸੰਵਿਧਾਨ ਦਾ ਆਰਟੀਕਲ 145(3) ਨੇ, ਇਸ ਤਹਿਤ ਕੀ constitutional bench ਨੂੰ ਬਣਾਇਆ ਜਾਂਦਾ ਹੈਗਾ। ਆਰਟੀਕਲ 143 ਤਹਿਤ ਵੀ constitutional bench ਬਣਾਇਆ ਜਾਂਦਾ। ਆਰਟੀਕਲ 143 ਵਿੱਚ ਕੀ ਹੈ? ਜਦੋਂ ਭਾਰਤ ਦੇ ਜਿਹੜੇ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਤੋਂ ਕੋਈ ਸਲਾਹ ਮੰਗਦੇ ਨੇ, ਤਾਂ ਕੀ ਇਹ ਜਿਹੜਾ ਸੁਪਰੀਮ ਕੋਰਟ ਹੈ ਉਹ constitutional bench ਦੀ ਨਿਰਮਾਣ ਕਰਦਾ ਹੈ। ਇਹਦੇ ਵਿੱਚ ਜਿਹੜੇ constitutional bench ਵਿੱਚ ਕਿੰਨੇ ਜੱਜ ਹੋ ਸਕਦੇ ਨੇ? 5, 7, 9, 11, 13, ਠੀਕ ਹੈ ਜੀ। ਤੇ ਜਿਹੜਾ ਡਿਸੀਜਨ ਹੈ ਉਹ ਮੈਜੋਰਟੀ ਬੇਸ ਤੇ ਲਿਆ ਜਾਂਦਾ। ਜਿਵੇਂ ਪੰਜ ਜੱਜ ਨੇ, ਜੇ ਤਿੰਨ ਜੱਜ ਕੀ ਇੱਕ ਸਹਿਮਤ ਨੇ ਕਿਸੇ ਮੁੱਦੇ ਨੂੰ ਲੈ ਕੇ, ਤਾਂ ਉਹ ਡਿਸੀਜਨ ਜਿਹੜਾ ਤਿੰਨ ਜੱਜਾਂ ਦੀ ਜਿਹੜੀ ਸਹਿਮਤੀ ਵਾਲਾ ਡਿਸੀਜਨ ਹੋਏਗਾ, ਉਹ ਉਸ ਨੂੰ ਅਲਾਉ ਕੀਤਾ ਜਾਏਗਾ, ਠੀਕ ਹੈ। ਪ੍ਰਧਾਨ ਮੰਤਰੀ ਵੱਲੋਂ ਕ੍ਰਿਸਮਸ ਮੌਕੇ ਗਿਰਜਾ ਘਰ ਦੀ ਫੇਰੀ ਕੀਤੀ ਗਈ, ਪਰੰਤੂ ਜਿਹੜੇ ਕੁਝ ਹਿੰਦੂ ਸੰਗਠਨਾਂ ਵੱਲੋਂ ਕੀ ਹੈ ਜਿਹੜੇ ਕ੍ਰਿਸਚਨ ਭਾਈਚਾਰੇ ਤੇ ਹਮਲੇ ਕੀਤੇ ਗਏ, ਉਹਨਾਂ ਨਾਲ ਗੰਦਾ ਵਿਵਹਾਰ ਕੀਤਾ ਗਿਆ, ਗੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ। ਲੇਖਕ ਇੱਥੇ ਸਵਾਲ ਚੁੱਕ ਰਹੇ ਨੇ, ਬੇਸ਼ੱਕ ਪ੍ਰਧਾਨ ਮੰਤਰੀ ਨੇ ਗਿਰਜਾ ਘਰ ਦੀ ਜਿਹੜੀ ਹੈ ਫੇਰੀ ਕੀਤੀ, ਠੀਕ ਹੈ, ਉਹਨਾਂ ਕੀ ਇੱਕ ਏਕਤਾ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ, ਪਰੰਤੂ ਕੀ ਜਿਹੜੇ ਅਜਿਹੀ ਘਟਨਾਵਾਂ ਹੋਈਆਂ ਉਹਨਾਂ ਦੇ ਕੀ ਉਹਨਾਂ ਨੂੰ ਇੱਕ ਉਹਨਾਂ ਨੂੰ ਇੱਕ ਉਹਨਾਂ ਦੀ ਨਿੰਦਾ ਕਰਨੀ ਚਾਹੀਦੀ ਸੀ। ਕਾਂਗਰਸ ਨੇ ਆਪਣਾ 140ਵਾਂ ਸਥਾਪਨਾ ਦਿਵਸ ਮਨਾਇਆ। ਜਿਹੜੀ ਕਾਂਗਰਸ ਪਾਰਟੀ ਹੈ, Indian National Congress, ਦੀ ਸਥਾਪਨਾ 28 ਦਸੰਬਰ 1885 ਨੂੰ ਬੰਬਈ, ਠੀਕ ਹੈ, ਉੱਥੇ ਗੋਕੁਲਦਾਸ ਤੇਜਪਾਲ ਸੰਸਕ੍ਰਿਤ ਕਾਲਜ ਵਿੱਚ ਹੋਈ, ਠੀਕ ਹੈ। ਇਸ ਦੇ ਸੰਸਥਾਪਕ ਕੌਣ ਸੀਗੇ? ਏ you Hume, ਠੀਕ ਹੈ। ਪਹਿਲੇ ਪ੍ਰਧਾਨ ਕੌਣ ਸੀਗੇ ਇਹਦੇ? ਵੋਮੇਸ਼ ਚੰਦਰ ਬਨਰਜੀ, WC Banerjee. Viceroy, ਉਸ ਸਮੇਂ ਭਾਰਤ ਦੇ ਜਿਹੜੇ ਵਾਇਸਰਾਏ ਕੌਣ ਸੀਗੇ? ਲਾਰਡ ਡਫਰਿਨ, ਠੀਕ ਹੈ। ਇਹ ਅੱਗੇ ਜਾ ਕੇ ਦੋ ਦੋ ਦਲ ਵਿੱਚ ਵੰਡ ਗਿਆ ਸੀਗਾ, ਇੱਕ ਨਰਮ ਦਲ ਸੀਗੇ, ਦੂਜੇ ਗਰਮ ਦਲ। ਨਰਮ ਦਲ ਜਿਵੇਂ ਦਾਦਾ ਭਾਈ ਨੌਰੋਜੀ, ਗੋਪਾਲ ਕ੍ਰਿਸ਼ਨ ਗੋਖਲੇ ਵਰਗੇ ਜਿਹੜੇ ਆਗੂ ਸੰਵਿਧਾਨ ਦੇ ਤਰੀਕਿਆਂ ਵਿੱਚ ਵਿਸ਼ਵਾਸ ਰੱਖਦੇ ਸੀਗੇ, ਠੀਕ ਹੈ, ਜਿਹਨੇ ਮਤਲਬ ਜਿਨ੍ਹਾਂ ਦਾ ਸੁਭਾਅ ਥੋੜ੍ਹਾ ਜਿਹਾ ਠੰਡਾ ਸੀਗਾ। ਜਿਹੜੇ ਗਰਮ ਦਲ, ਉਹਦੇ 'ਚ ਲਾਲ ਬਾਲ ਲਾਜਪਤ ਰਾਏ, ਤਿਲਕ, ਬਿਪਿਨ ਚੰਦਰ ਪਾਲ, ਇਹ ਕੀ ਸਵਰਾਜ ਲਈ ਸਖਤ ਕਦਮਾਂ ਦੇ ਹਾਮੀ ਸਨ, ਠੀਕ ਹੈ। ਉਸ ਤੋਂ ਬਾਅਦ ਕੀ 1919 ਤੋਂ 1947 ਇਹ ਮਹਾਤਮਾ ਗਾਂਧੀ ਦੀ ਅਗਵਾਈ 'ਚ ਅਹਿੰਸਾ ਤੇ ਸੱਤਿਆਗ੍ਰਹਿ, ਜਿਹੜੀ ਜਨ ਅੰਦੋਲਨ, ਅਸਹਿਯੋਗ, ਸਿਵਲ ਨਾਫਰਮਾਨੀ, ਭਾਰਤ ਛੱਡੋ ਵਰਗੇ ਕੀ ਅੰਦੋਲਨ ਚਲਾਏ ਗਏ। ਆਜ਼ਾਦੀ ਤੋਂ ਬਾਅਦ ਕੀ ਜਿਹੜਾ ਕਾਂਗਰਸ ਪਾਰਟੀ ਹੈ ਭਾਰਤ ਦੀ ਮੁੱਖ ਸਿਆਸੀ ਪਾਰਟੀ ਵਜੋਂ ਉੱਭਰੀ। ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ, ਇੰਦਰਾ ਗਾਂਧੀ ਵਰਗੇ ਆਗੂਆਂ ਨੇ ਦੇਸ਼ ਦੀ ਅਗਵਾਈ ਕੀਤੀ। ਇਹ ਪਾਰਟੀ ਮੁੱਖ ਤੌਰ ਤੇ ਕੀ ਹੈ? ਸੈਕੂਲਰਿਜ਼ਮ, ਠੀਕ ਹੈ, ਧਰਮ ਨਿਰਪੱਖਤਾ, ਸਮਾਜਵਾਦੀ ਲੋਕਤੰਤਰ ਤੇ ਸਮਾਜਿਕ ਨਿਆਂ ਦੀ ਵਿਚਾਰਧਾਰਾ ਤੇ ਆਧਾਰਿਤ ਹੈ। ਹੁਣ ਇਹਦੇ ਰਾਸ਼ਟਰੀ ਪ੍ਰਧਾਨ ਕੌਣ ਨੇ? ਮੱਲਿਕਾਰਜੁਨ ਖੜਗੇ, ਠੀਕ ਹੈ। ਸੰਸਦ ਵਿੱਚ ਜਿਹੜੀ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਕੌਣ ਨੇ? ਰਾਹੁਲ ਗਾਂਧੀ, ਠੀਕ ਹੈ। ਵਿਰੋਧੀ ਧਿਰ ਦੇ ਨੇਤਾ ਕੌਣ ਨੇ? ਰਾਹੁਲ ਗਾਂਧੀ, ਠੀਕ ਹੈ। ਪਹਿਲੀ ਮਹਿਲਾ ਪ੍ਰਧਾਨ ਕੌਣ ਸੀਗੀ Indian National Congress ਦੀ? ਐਨੀ ਬੈਸੈਂਟ 1917 ਚ। ਪਹਿਲੀ ਭਾਰਤੀ ਮਹਿਲਾ ਪ੍ਰਧਾਨ ਸਰੋਜਿਨੀ ਨਾਇਡੂ 1925 ਚ। ਗਾਂਧੀ ਜੀ ਕਦੋਂ ਪ੍ਰਧਾਨ ਬਣੇ Indian National Congress ਦੇ? ਸਿਰਫ ਇੱਕ ਵਾਰ, ਬੇਲਗਾਮ ਸੈਸ਼ਨ 1924 ਚ। ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਪਣਡੁੱਬੀ ਵਿੱਚ ਸਮੁੰਦਰੀ ਯਾਤਰਾ ਕੀਤੀ। ਉਹਨਾਂ ਨੇ ਪਣਡੁੱਬੀ ਜਿਹੜੀ ਹੈਗੀ ਹੈ, ਪਣਡੁੱਬੀ INS Vaghsheer, ਉਹਦੇ ਤੇ ਸਵਾਰ ਹੋ ਕੇ ਕੀ ਸਮੁੰਦਰੀ ਯਾਤਰਾ ਕੀਤੀ। ਅਜਿਹਾ ਕਰਨ ਵਾਲੇ ਕੀ ਦੂਜੇ ਰਾਸ਼ਟਰਪਤੀ ਨੇ। ਜਿਹੜਾ ਇਸਰੋ ਨੇ ਅਮਰੀਕਾ ਦਾ blue bird block 2 satellite launch ਕੀਤਾ ਸੀਗਾ, ਠੀਕ ਹੈ, ਉਹਨੇ ਕੀ ਹੁਣ ਕੁਝ ਹਫ਼ਤਿਆਂ ਆਉਂਦੇ ਹਫ਼ਤਿਆਂ 'ਚ ਕੰਮ ਕਰਨਾ ਸ਼ੁਰੂ ਕਰ ਦੇਗਾ, ਠੀਕ ਹੈ। ਇਸਰੋ ਨੇ ਆਪਣਾ ਇਹ ਜਿਹੜਾ ਸੈਟੇਲਾਈਟ ਲਾਂਚ ਕਰਨ ਵਾਸਤੇ ਕਿਹੜਾ ਵਹੀਕਲ ਵਰਤਿਆ ਸੀ, ਉਹਦਾ ਨਾਂ ਕੀ ਹੈ, ਤੁਸੀਂ ਦੱਸਣਾ ਹੈਗਾ, ਠੀਕ ਹੈ। ਅਮਰੀਕਾ ਦੀ ਜਿਹੜੀ ਕੰਪਨੀ ਹੈ ਲੌਕਹੀਡ ਮਾਰਟਿਨ, ਇਹ ਕੀ ਹਥਿਆਰ ਬਣਾਉਂਦੀ ਹੈ, ਠੀਕ ਹੈ। ਇਹਨੇ ਕਿਹਾ ਕਿ ਜਿਹੜੇ C-130J super Hercules ਜਹਾਜ਼ ਨੇ, ਇਹ ਭਾਰਤੀ ਜਿਹੜੀ ਹਵਾਈ ਜਹਾਜ਼ ਫੌਜ ਲਈ ਇਹ ਬਿਹਤਰ ਦੱਸਿਆ ਹੈਗਾ ਇਹਨਾਂ ਨੂੰ, ਠੀਕ ਹੈ। ਯਾਦ ਰੱਖਣਾ ਜੀ, ਇਹ ਲੌਕਹੀਡ ਮਾਰਟਿਨ ਇਹ ਅਮਰੀਕਾ ਦੀ ਇੱਕ ਰੱਖਿਆ ਹਥਿਆਰ ਬਣਾਉਣ ਵਾਲੀ ਕੰਪਨੀ ਹੈ, ਠੀਕ ਹੈ। ਧੰਨਵਾਦ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਨਵੀਆਂ ਖਬਰਾਂ ਨਾਲ।